ਸ਼ਰ੍ਹਾ ਵਿੱਚ ਬਣਿਆ ਰਿਹੋਂ ਅਫਲਾਤੂ, ਫਿਲਾਸਫੀ ਤੇਰੀ ਹੱਥ ਕਿਸੇ ਨਾ ਆਈ ਆ। ਕਿਉਂ ਅੰਮ੍ਰਿਤ ਨਾਲ ਛਕਾਇਆ ਤਮਾਕੂ, ਤਵਾ ਦਿੱਤੀ ਬਦਲਾਈ ਆ। ਕੀ ਤੇਰਾ ਭੇਵ ਅਵਲੜਾ ਭਾਖੂ, ਪੜਦਾ ਦੇਣਾ ਉਠਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਧੁਰ ਦਾ ਵਰ, ਦਰ ਤੇਰੇ ਸੀਸ ਨਿਵਾਈ ਆ। ਸਤਿਗੁਰ ਸ਼ਬਦ ਕਹੇ ਮੇਰੇ ਪੁਰਖ ਅਕਾਲ ਅੱਬਾ, ਅੰਮੀ ਨਜ਼ਰ ਕੋਈ ਨਾ ਆਈ ਆ। ਐਵੇਂ ਦੋ ਜਹਾਨ ਰੱਖਦਾ ਰਿਹੋਂ ਦੱਬਾ, ਪੈ ਆਪਣਾ ਏਕ ਸਮਝਾਈ ਆ। ਵੇਖਿਆ ਨੇਤਰ ਕਿਸੇ ਨਾ ਲੱਭਾ, ਵੇਖਿਆ ਨੇਤਰ ਕਿਸੇ ਨਾ ਲੱਭਾ, ਲਬਾਂ ਉਤੇ ਸਭ ਨੂੰ ਰਿਆ ਪੁਆਈ ਆ। ਜੁਗ ਚੌਂਕੜੀ ਬਣਿਆ ਰਿਹੋਂ ਕੱਬਾ, ਸਾਚਾ ਰਾਹ ਨਾ ਕੋਈ ਚਲਾਈ ਆ। ਤੇਰਾ ਖੇਲ ਸੱਜਾ ਖੱਬਾ, ਤੇਰਾ ਖੇਲ ਸੱਜਾ ਖੱਬਾ, ਖੈਰ ਖਾਹੀ ਨਾ ਕੋਈ ਕਮਾਈ ਆ। ਲੇਖਾ ਰੱਖਿਆ ਵਿੱਚ ਮੱਦਾ, ਅੱਗਾ ਪਿਛਾ ਨਾ ਕੋਈ ਸਮਝਾਈ ਆ। ਹੁਕਮੇ ਅੰਦਰ ਸਭ ਨੂੰ ਬੱਧਾ, ਬੰਦਗੀ ਵਿੱਚ ਲਈ ਵਡਿਆਈ ਆ। ਗੁਰ ਅਵਤਾਰ ਪੈਗੰਬਰ ਤੇਰੀ ਸ਼ਰਨੀ ਲੱਗਾ, ਗੁਰ ਅਵਤਾਰ ਪੈਗੰਬਰ ਤੇਰੀ ਸ਼ਰਨੀ ਲੱਗਾ, ਲਗ ਮਾਤਰ ਢੋਲੇ ਗਏ ਸੁਣਾਈ ਆ। ਤੇਰਾ ਸਮਝਿਆ ਕਿਸੇ ਨਾ ਅੱਗਾ, ਪਿਛਲੀ ਕਹਾਣੀ ਰਹਿ ਬਤਲਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਖੇਲ ਦੇਣਾ ਵਿਖਾਈ ਆ। ਸਤਿਗੁਰ ਸ਼ਬਦ ਕਹੈ ਮੈਂ ਵੇਖਿਆ ਤੇਰਾ ਜ਼ੋਰ, ਜੋ ਰੂਹ ਜਰ ਦਹਾਈ ਆ। ਤੂੰ ਜੁਗ ਚੌਂਕੜੀ ਬਣਿਆ ਰਿਹਾ ਚੋਰ, ਚੋਰੀ ਘਰ ਘਰ ਆਪ ਕਮਾਈ ਆ। ਆਪਣੀ ਖਿੱਚ ਕੇ ਪਿੱਛੇ ਡੋਰ, ਤੰਦੀ ਗੁਰ ਅਵਤਾਰ ਪੈਗੰਬਰਾਂ ਨਾਲ ਜੜਾਈ ਆ। ਸੱਤ ਨਾਲ ਕਰਕੇ ਖੋਰ, ਝੂਠ ਨਾਲ ਦਿੱਤਾ ਟਕਰਾਈ ਆ। ਚਾਰ ਕੁੰਟ ਅੰਧੇਰਾ ਕਰ ਘੋਰ, ਘੁਰਨੇ ਵੜ ਕੇ ਆਪਣਾ ਮੁਖ ਛੁਪਾਈ ਆ। ਕਿਸੇ ਤੇਰਾ ਵਕਤ ਨਾ ਸਮਝਿਆ ਭੋਰ, ਅੰਮ੍ਰਿਤ ਵੇਲਾ ਅੰਮ੍ਰਿਤ ਮੇਘ ਨਾ ਕੋਈ ਬਰਸਾਈ ਆ। ਸ਼ਬਦੀ ਦੱਸ ਕੇ ਮੰਤਰ ਫੋਰ, ਫੁਰਨਿਆਂ ਵਿੱਚ ਆਪਣੀ ਕਲ ਵਰਤਾਈ ਆ। ਆਪ ਬਣ ਕੇ ਨਿਰਗੁਣ ਹੋਰ, ਸਰਗੁਣ ਹੋਰ ਰਿਆ ਸਮਝਾਈ ਆ। ਆਪ ਬਣ ਕੇ ਨਿਰਗੁਣ ਹੋਰ, ਸਰਗੁਣ ਹੋਰ ਰਿਆ ਸਮਝਾਈ ਆ। ਨਾਲੇ ਵਸ ਕੇ ਸਦਾ ਕੋਲ, ਕੁੱਲੀ ਵਿੱਚ ਡੇਰਾ ਲਾਈ ਆ। ਨਾਦ ਧੁਨ ਵਜਾ ਕੇ ਢੋਲ, ਨਾਮ ਕਰੇ ਸੁਣਵਾਈ ਆ। ਜੁਗ ਚੌਂਕੜੀ ਬਦਲਦਾ ਆਇਓ ਬੋਲ, ਅਨਬੋਲਤ ਆਪ ਜਣਾਈ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦ ਆਪਣਾ ਖੇਲ ਖਿਲਾਈ ਆ। ਸ਼ਬਦ ਸੁੱਧ ਕੇ ਪ੍ਰਭ ਧੁਰ ਦੇ ਸੁੱਤੇ, ਸੁੱਤਿਆਂ ਲੈ ਅੰਗੜਾਈ ਆ। ਜੁਗ ਚੌਂਕੜੀ ਤੈਨੂੰ ਕੋਈ ਨਾ ਪੁੱਛੇ, ਪੈ ਵਿੱਚ ਸਾਰੇ ਸੀਸ ਨਿਵਾਈ ਆ। ਗੁਰ ਅਵਤਾਰ ਪੈਗੰਬਰ ਹੰਢਾ ਕੇ ਗਏ ਜੁੱਸੇ, ਇਸਮ ਜਿਸਮ ਵਿੱਚ ਵਿਖਾਈ ਆ। ਬੰਕ ਦੁਆਰੇ ਰਹੇ ਲੁਕੇ, ਅੰਦਰ ਵੜ ਕੇ ਝੱਟ ਲੰਘਾਈ ਆ। ਕਿਉਂ ਨਾਮ ਦੀ ਧਾਰ ਨਾਲ ਮੁਖ ਰਸਨਾ ਲਗਾਏ ਹੁੱਕੇ।
ਦੀ ਧਾਰ ਨਾਲ ਮੁਖ ਰਸਨਾ ਲਗਾਏ ਹੁੱਕੇ, ਹੁਕਮ ਦੇਣਾ ਜਣਾਈਆ। ਕਿਉਂ ਦੀਨ ਮਜ਼ਹਬ ਲੇਖੇ ਕੁੱਟੇ, ਮਾਨਵ ਝਗੜਾ ਦਿੱਤਾ ਪਵਾਈਆ। ਕਿਉਂ ਗਾਨੇ ਬੰਨ੍ਹਦਾ ਰਿਹੋਂ ਗੁੱਟੇ, ਸਗਨਾਂ ਵੰਡ ਵੰਡਾਈਆ। ਕਿਉਂ ਲੁਕਦਾ ਰਿਹੋਂ ਗੁੱਠੇ, ਆਪਣਾ ਆਪ ਛੁਪਾਈਆ। ਕਿਉਂ ਹੁੰਦਾ ਰਿਹੋਂ ਗੁੱਸੇ, ਭੈ ਵਿੱਚ ਸਰਬ ਡਰਾਈਆ। ਕੀ ਖੇਲ ਤੇਰਾ ਕਾਇਆ ਬੁੱਤੇ, ਬੁੱਤਖਾਨੇ ਕੀ ਵਡਿਆਈਆ। ਕੀ ਸੁਹਾਉਂਦਾ ਰਿਹੋਂ ਰੁੱਤੇ, ਰੁੱਤੜੀ ਨਾਲ ਵਡਿਆਈਆ। ਜੋਤੀ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਲੇਖਾ ਦੇ ਜਣਾਈਆ। ਸਤਿਗੁਰ ਸ਼ਬਦ ਕਹੇ ਕਿਉ ਕਰਾਉਂਦਾ ਰਿਹੋਂ ਇਸ਼ਨਾਨ? ਸਤਿਗੁਰ ਸ਼ਬਦ ਕਹੇ ਕਿਉ ਕਰਾਉਂਦਾ ਰਿਹੋਂ ਇਸ਼ਨਾਨ? ਜਲ ਧਾਰਾ ਨਾਲ ਵਡਿਆਈਆ। ਕਿਉ ਚਖਾਉਂਦਾ ਰਿਹੋਂ ਪਾਨ, ਰੰਗਤ ਰੰਗ ਵਡਿਆਈਆ। ਕਿਉ ਸੁਣਾਉਂਦਾ ਰਿਹੋਂ ਗਾਨ, ਅਨੁਰਾਗੀ ਰਾਗ ਜਣਾਈਆ। ਕਿਉ ਬਣਾਉਂਦਾ ਰਿਹੋਂ ਰਾਮ, ਰਮਤੇ ਰਾਮ ਦੁਹਾਈਆ। ਕਿਉ ਵਡਿਆਉਂਦਾ ਰਿਹੋਂ ਕਾਨ, ਸਖੀਆਂ ਸੰਗ ਬਣਾਈਆ। ਕਿਉ ਪੈਗੰਬਰਾਂ ਦੇਂਦਾ ਰਿਹੋਂ ਦਾਨ, ਦਾਨਸ਼ਮੰਦਾਂ ਨਾਲ ਲੜਾਈਆ। ਕਿਉ ਪੈਗੰਬਰਾਂ ਦੇਂਦਾ ਰਿਹੋਂ ਦਾਨ, ਦਾਨਸ਼ਮੰਦਾਂ ਨਾਲ ਲੜਾਈਆ। ਕਿਉ ਸਿਖਾਉਂਦਾ ਰਿਹੋਂ ਪ੍ਰਣਾਮ, ਸਜਦੇ ਸੀਸ ਝੁਕਾਈਆ। ਕਿਉ ਸੁਣਾਉਂਦਾ ਰਿਹੋਂ ਕਲਾਮ, ਕਲਮਾ ਕਾਇਨਾਤ ਅਲਾਈਆ। ਕਿਉ ਬਦਲਾਉਂਦਾ ਰਿਹੋਂ ਵਿਧਾਨ, ਨਾਨਕ ਨਿਰਗੁਣ ਦੈ ਗਵਾਈਆ। ਕਿਉ ਪਹਿਨਾਉਂਦਾ ਰਿਹੋਂ ਕਿਰਪਾਨ, ਕਿਉ ਪਹਿਨਾਉਂਦਾ ਰਿਹੋ ਕਿਰਪਾਨ, ਕਿਰਪਾ ਨਿਧ ਸਮਝਾਈਆ। ਕਿਉ ਤਤ ਮਿਟਾਉਂਦਾ ਰਿਹੋ ਨਿਸ਼ਾਨ, ਜਗ ਰਹਿਣ ਕੋਇ ਨਾ ਪਾਈਆ। ਭੇਵ ਖੋਲ ਕੇ ਦੱਸ ਸ੍ਰੀ ਭਗਵਾਨ, ਹਰ ਕਰਤੇ ਮੰਗ ਮੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਪੂਰਬ ਲੇਖਾ ਦੇਣਾ ਸਮਝਾਈਆ। ਸਤਿਗੁਰ ਸ਼ਬਦ ਕਹੇ ਕਿਉ ਬਣਾਇਆ ਜੰਜੂ ਬੋਦੀ, ਚੋਟੀ ਸੀਸ ਸੁਹਾਈਆ। ਕਿਉ ਵੰਡ ਵੰਡਾਈ ਵੇਦੀ ਸੋਢੀ, ਬੰਸਾਂ ਵਿੱਚ ਵਧਾਈਆ। ਕਿਉ ਗੁਰ ਅਵਤਾਰ ਪੈਗੰਬਰਾਂ ਦਿੱਤੀ ਆਪਣੀ ਸੋਝੀ, ਰਮਜ ਸਮਝ ਵਿੱਚ ਲਗਾਈਆ। ਕਿਉ ਬਣਾਏ ਵੈਰਾਗੀ ਜੋਗੀ, ਤਪੀਆਂ ਅਗਨ ਤਪਾਈਆ। ਕਿਉ ਰਸੀਆ ਬਣਿਓ ਭੋਗੀ, ਪੜਦਾ ਦੇਣਾ ਉਠਾਈਆ। ਕਿਉ ਸਾਹਿਬ ਹੋਇਓ ਸੰਜੋਗੀ, ਸਾਚਾ ਮੇਲ ਮਿਲਾਈਆ। ਕਿਉ ਬੋਧ ਅਗਾਧਾ ਬਣਿਓ ਬੋਧੀ, ਬੁੱਧੀ ਤੋਂ ਪਰੇ ਪੜ੍ਹਾਈਆ। ਕਿਉ ਹਰ ਘਟ ਬਣਿਓ ਗੋਜੀ, ਗ੍ਰਹਿ ਗ੍ਰਹਿ ਵੇਖ ਵਿਖਾਈਆ। ਕਿਉ ਰਚਨਾ ਰਚੀ ਲੋਕ ਪਰਲੋਕੀ, ਪਾਰ ਬ੍ਰਹਮ ਦੇਣਾ ਸੁਣਾਈਆ। ਕਿਉ ਸ਼ਾਸਤਰ ਸਿਮਰਤ ਵੇਦ ਪੁਰਾਨ, ਅੰਜੀਲ ਕੁਰਾਨ ਗੀਤਾ ਗਿਆਨ, ਅੱਖਰਾਂ ਵਾਲੀ ਬਣਾਈ ਪੋਥੀ, ਪੁਸਤਕ ਕੀ ਵਡਿਆਈਆ। ਕਿਉ ਬਣਾਏ ਜਟਾ ਜੂਟੀ, ਹਰ ਸ਼ਬਦੀ ਮੰਗ ਮੰਗਾਈਆ। ਕਿਉ ਵੰਡ ਵੰਡਾਈ ਦਿਸ਼ਾ ਕੂਟੀ, ਚਾਰ ਕੁੰਟ ਸਹਾਈਆ। ਕਿਉ ਖੇਲ ਖਿਲਾਇਆ ਝੂਠ ਝੂਠ, ਸੱਚ ਸੁੱਚ ਸਮਾਈਆ। ਕਿਉ ਭਰਮ ਬਣਾਇਆ ਦੂਖ, ਦਰਦੀ ਦਰਦ ਸੁਣਾਈਆ। ਕਿਉ ਰਚਨ ਰਚਾਇਆ ਪੰਜ ਭੂਤ, ਪੰਚਮ ਨਾਲ ਮਹਿਕਾਈਆ। ਕਿਉ ਖੇਲਿਆ ਖੇਲ ਵੱਡਾ ਮਜ਼ਬੂਤ, ਜਿਸ ਨੂੰ ਸਕੇ ਨਾ ਕੋਈ ਬਦਲਾਈਆ। ਕਿਉ ਹਰ ਘਟ ਹੋਇਓ ਮੌਜੂਦ, ਘਰ ਘਰ ਡੇਰਾ ਲਾਈਆ। ਪੁਰਖ ਅਕਾਲ ਦੀਨ ਦਿਆਲ, ਤੂੰ ਆਪਣਾ ਦੇ ਨਾ ਸਕਿਓ ਕੋਈ ਸਬੂਤ। ਪੁਰਖ ਅਕਾਲ ਦੀਨ ਦਿਆਲ, ਤੂੰ ਆਪਣਾ ਦੇ ਨਾ ਸਕਿਓ ਕੋਈ ਸਬੂਤ। ਤੇਰੀ ਸਾਬਤ ਸੂਰਤ ਨਾ ਕੋਈ ਕਰਾਈਆ। ਜਿਸ ਨੂੰ ਮਾਣ ਦਿੱਤਾ, ਸੋਈ ਤਨ ਵਿਖਾਇਆ ਫੂਕ। ਤਤ ਰੈਣ ਕੋਈ ਨਾ ਪਾਈਆ, ਆਪ ਸੁੱਤਾ ਰਿਹੋ ਘੂਕ। ਸੱਚਖੰਡ ਸਾਚੇ ਡੇਰਾ ਲਾਈਆ, ਬਣਿਆ ਰਿਹੋ ਸੋਲ ਮਲੂਕ। ਛੈਲ ਛਬੀਲਾ ਨਾ ਉਪਜਾਈਆ। ਸਤਿਗੁਰ ਸ਼ਬਦ ਕਹੇ ਮੈਨੂੰ ਯਾਦ, ਜੋ ਗੁਰ ਅਵਤਾਰ ਪੈਗੰਬਰਾਂ ਨਾਲ ਕੀਤਾ ਸਲੂਕ। ਸ਼ਰ੍ਹਾ ਵਿੱਚ ਦਿੱਤੇ ਲੜਾਈਆ, ਦਵੈਤ ਵਿੱਚ ਸਭ ਨੂੰ ਫੂਕ। ਫਤਵਾ ਸਭ ਦੇ ਉੱਤੇ ਲਗਾਈਆ, ਸਭ ਨੂੰ ਵੱਖਰੀ ਵੱਖਰੀ ਦੱਸ ਕੇ ਪੂਜ। ਪੂਜਨ ਯੋਗ ਆਪਣਾ ਮੁਖ ਛੁਪਾਈਆ। ਕੀ ਹੋਇਆ ਜੇ ਤੇਰੇ ਉੱਤੋਂ ਗਏ ਜੂਝ, ਜੂਝਣ ਵਾਲਾ ਤੇਰੇ ਨਜ਼ਰ ਕੋਈ ਨਾ ਆਈਆ। ਕੀ ਹੋਇਆ ਜੇ ਤੇਰੇ ਉੱਤੋਂ ਗਏ ਜੂਝ, ਜੂਝਣ ਵਾਲਾ ਸਤਿਗੁਰ ਥਿਰ ਨਜ਼ਰ ਕੋਈ ਨਾ ਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਧੁਰ ਦਾ ਖੇਲ ਦੇਣਾ ਵਿਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਧੁਰ ਦਾ ਖੇਲ ਦੇਣਾ ਵਿਖਾਈਆ।
ਤੇ ਆਓ ਪਿਆਰੀ ਹਰ ਸੰਗਤ ਜੀ, ਹੁਣ ਭਗਤ ਭਗਵਾਨ ਦਾ ਸਿਫਤੀ ਢੋਲਾ ਬੋਲਾਂਗੇ, ਸਾਰਿਆਂ ਨੇ ਸਾਥ ਦੇਣਾ। ਤੂੰ ਮੇਰਾ, ਮੈਂ ਤੇਰਾ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।